ਪਿੰਡ ਕਰਨਾਣਾ ਵਿਖੇ ਜਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪਿੰਡ ਕਰਨਾਣਾ ਵਿਖੇ ਬੜੀ ਸ਼ਰਧਾ ਨਾਲ ਮਨਾਇਆ ਗਿਆ, ਜਿਸ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਪਿੰਡ ਦੀ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵਿਖੇ ਸਮਾਪਤ ਹੋਇਆ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਵੀਰ ਗੁਣਾਚੌਰ ਦੀ ਰਿਪੋਰਟ।
ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਸਾਰੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਗੁਰਪੁਰਬ ਮਨਾ ਰਹੇ ਹਾਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਮਨ ਕੋ ਅੰਨ, ਛੋਟ ਬੜੇ ਸਭ ਸਭ ਮਨੇ ਬਸੇ ਰਵਿਦਾਸ ਰਹੇ ਪ੍ਰਸੰਨ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਇੱਕ ਕ੍ਰਾਂਤੀਕਾਰੀ ਸਤਿਗੁਰੂ ਹੋਏ ਨੇ, ਜਿਨ੍ਹਾਂ ਨੇ ਜਾਤ ਪਾਤ ਨੂੰ ਖਤਮ ਕੀਤਾ ਹੈ, ਊਚ ਨੀਚ ਨੂੰ ਖਤਮ ਕੀਤਾ ਹੈ, ਭਾਸ਼ਾਵਾਂ ਨੂੰ ਖਤਮ ਕੀਤਾ ਹੈ। ਸਤਿਗੁਰੂ ਪਹੁੰਚਾਉਂਦੇ ਨੇ, ਪੈਂ ਹਮੇਸ਼ਾ ਫਰਮਾਉਂਦੇ ਨੇ ਕਿ ਮੈਂ ਐਸਾ ਇੱਕ ਰਾਜ ਸੱਤਾ ਚਾਹੁੰਦਾ ਹਾਂ ਜਿਸ ਦੇ ਵਿੱਚ ਜਾਤ ਪਾਤ ਖਤਮ ਹੋ ਜਾਵੇ, ਊਚ ਨੀਚ ਖਤਮ ਹੋ ਜਾਵੇ, ਸਾਰੇ ਹੀ ਵਰਗ ਇੱਕ ਲਾਈਨ ਦੇ ਵਿੱਚ ਬੈਠ ਕੇ, ਇੱਕ ਪੰਗਤ ਦੇ ਬੈਠ ਬੈਠ ਕੇ ਲੰਗਰ ਛਕਣ। ਐਸੇ ਜਿਹੇ ਰਾਜ ਦੀ ਉਹਨਾਂ ਨੇ ਗੱਲ ਕੀਤੀ ਹੈ। ਅਸੀਂ ਸਾਰੀ ਸੰਗਤ ਨੂੰ ਛੇ ਸੌ ਅੜਤਾਲੀਵੇਂ ਸਤਿਗੁਰੂ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਸੰਗਤ ਨੂੰ ਬੇਨਤੀ ਅਰਦਾਸ ਕਰਦੇ ਹਾਂ ਕਿ ਇਹ ਜੋ ਗੁਰਪੁਰਬ ਆ ਰਿਹਾ ਹੈ, ਅਸੀਂ ਮਨਾ ਰਹੇ ਹਾਂ, ਅਸੀਂ ਪੂਰੀ ਹੀ ਸ਼ਰਧਾ ਪੂਰਵਕ ਸ਼ਰਧਾ ਨਾਲ ਮਨਾਈਏ ਔਰ ਸੰਗਤਾਂ ਨੂੰ ਇੱਕ ਆਪਣਾ ਮੈਸੇਜ ਦਈਏ ਕਿ ਲਿਖਿਆ ਹੈ ਕਿ ਜਿਸ ਤਰ੍ਹਾਂ ਇੱਕ ਮੱਖੀਆਂ ਦਾ ਹੁੰਦਾ ਹੈ, ਮਖੀਰਾ ਹੁੰਦਾ ਹੈ, ਉਹ ਇਕੱਠਾ ਬਣ ਕੇ ਰਹਿੰਦਾ ਹੈ। ਭਾਈਵਾਲ ਦੀ ਏਕਤਾ ਦਾ ਇੱਕ ਮਿਸ਼ਨ ਹੈ ਇਹ, ਏਕੇ ਦਾ ਬਿਗਲ ਵਜਾਉਂਦਾ ਹੈ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਹੈ। ਅਸੀਂ ਸਾਰੇ ਹੀ ਜੋ ਸਾਡੇ ਤੇ ਇਹ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਉਸ ਤੇ ਅਸੀਂ ਚੱਲ ਕੇ ਸਤਿਗੁਰੂ ਦੀ ਕਿਰਪਾ ਨਾਲ ਆਪਣਾ ਆਉਣ ਜਾਣ ਦਾ ਜੋ ਚੱਕਰ ਹੈ, ਇਸ ਤੋਂ ਮੁਕਤ ਹੋਈਏ। ਸਾਰੀ ਸੰਗਤ ਨੂੰ ਇਸ ਛੇ ਸੌ ਅੜਤਾਲੀਵੇਂ ਗੁਰਪੁਰਬ ਤੇ ਬਹੁਤ ਬਹੁਤ ਮੁਬਾਰਕਾਂ। ਪਿੰਡ ਕਰਨਾਣਾ ਦੀ ਸਾਰੀ ਹੀ ਪ੍ਰਬੰਧਕ ਕਮੇਟੀ ਵੱਲੋਂ, ਸਾਰੀ ਸੰਗਤ ਵੱਲੋਂ, ਐਨ ਆਰ I ਵੀਰਾਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਾਰੇ ਹੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ ਬਹੁਤ ਮੁਬਾਰਕਾਂ। ਅਸੀਂ ਆਸ ਕਰਦੇ ਹਾਂ ਜਿਸ ਤਰ੍ਹਾਂ ਹੁਣ ਚੜ੍ਹਦੀ ਕਲਾ ਦੇ ਵਿੱਚ ਸਮਾਜ ਰਹਿੰਦਾ ਹੈ, ਇਸ ਅੱਗੇ ਤੋਂ ਵੀ ਹੋਰ ਗਾਹਾਂ ਚੜ੍ਹਦੀ ਕਲਾ ਦੇ ਵਿੱਚ ਸਮਾਜ ਰਹੇਗਾ। ਜੈ ਗੁਰਦੇਵ, ਧੰਨ ਗੁਰਦੇਵ।